ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਦੋਸਤੋ, ਜਿਨ੍ਹਾਂ ਦਾ P S TET ਦੋ ਹਜ਼ਾਰ ਚੌਵੀ ਦਾ result ਤੁਸੀਂ ਦੇਖ ਲਿਆ, ਤੁਹਾਡਾ ਕਲੀਅਰ ਹੋ ਚੁੱਕਿਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਤਾਂ ਕਾਫੀ ਸਾਥੀਆਂ ਦੇ ਫੋਨ ਆਏ, ਉਹ ਇਹੀ ਕਹਿ ਰਹੇ ਸੀਗੇ ਕਿ ਸਾਡਾ ਇੱਕ ਮਾਰਕਸ ਘਟ ਗਿਆ, ਸਾਡੇ ਦੋ ਮਾਰਕਸ ਘਟ ਗਏ। ਤਾਂ ਸਾਥੀਓ ਦੇਖੋ, ਇਹ ਇਹਦੇ ਵਿੱਚ ਆਪਾਂ ਕਹਿ ਦਈਏ ਕਿ ਡਿਪਾਰਟਮੈਂਟ ਦੇ ਵਿੱਚ ਵੀ ਚਲੋ ਕੁਝ ਜਿਵੇਂ ਪੇਪਰ ਲੈਵਲ ਵਨ ਦਾ ਔਰ ਟੂ ਦਾ ਲੈਵਲ ਦੇ ਵਿੱਚ ਵੀ ਕਾਫੀ ਫਰਕ ਸੀਗਾ। ਤਾਂ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਨੈਕਸਟ ਪੇਪਰ ਦੀ ਪ੍ਰੀਪਰੇਸ਼ਨ ਕਰੋ ਬਿਨਾਂ ਕਿਸੇ ਹੋਰ ਤੁਸੀਂ ਅ, ਬਹਿਕਾਵੇ ਦੇ ਵਿੱਚ ਆ ਕੇ। ਬਾਕੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡਾ ਵੈਲਿਡ ਪ੍ਰੂਫ ਹੈ ਔਰ ਸਾਨੂੰ ਨੰਬਰ ਨਹੀਂ ਦਿੱਤਾ ਗਿਆ, ਉਹ ਆਪਦਾ ਕੇਸ ਫਾਈਲ ਕਰ ਸਕਦੇ ਨੇ। ਠੀਕ ਹੈ ਜੀ, ਉਹ ਤੁਸੀਂ ਸਾਰੇ ਆਪਦੇ ਇੱਕੋ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜਾ ਹੈ ਤੁਸੀਂ ਆਪਦਾ ਕੇਸ ਫਾਈਲ ਕਰ ਸਕਦੇ ਹੋ। ਤਾਂ ਬਾਕੀ ਇੱਕ ਅਪਡੇਟ ਨਾਲ ਇਹ ਵੀ ਹੈ ਕਿ ਜਿਹੜੇ ਸਾਈਟ ਹੈ, ਸਾਈਟ ਦੇ ਵਿੱਚ ਇਹ ਆ ਰਿਹਾ ਕਿ ਜਿਹੜਾ ਉਹਦੇ ਉੱਪਰ ਐਰਰ ਆ ਰਿਹਾ, ਹੁਣ ਜਿਹੜਾ ਕਿਸੇ ਦਾ ਵੀ result ਚੈੱਕ ਨਹੀਂ ਹੋ ਰਿਹਾ। ਤਾਂ ਉਸ ਦੇ ਲਈ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਕਿ ਉਹ ਜਿਹੜਾ result ਹੈ, ਉਹ ਹੁਣ ਤੁਹਾਨੂੰ ਕੁਝ ਸਮੇਂ ਬਾਅਦ ਆਪਣੇ ਆਪ ਜਿਹੜੀ ਰਿਜ਼ੋਲਵ ਹੋਏਗੀ ਪ੍ਰੋਬਲਮ, ਕਿਉਂਕਿ ਕੋਈ- ਕਾਫੀ ਸਾਥੀਆਂ ਨੂੰ ਅਹ, ਇਹ ਦਿੱਕਤ ਆ ਰਹੀ ਸੀ ਜਿਨ੍ਹਾਂ ਨੂੰ O T P ਨਹੀਂ ਮਿਲ ਰਿਹਾ ਸੀ, O T P forget password, ਜਿਨ੍ਹਾਂ ਨੂੰ ਪਾਸਵਰਡ ਦੀ ਕੋਈ ਦਿੱਕਤ ਆ ਰਹੀ ਸੀ, ਪਾਸਵਰਡ ਨਹੀਂ ਪਤਾ ਸੀ। ਤਾਂ ਉਹਨਾਂ ਦੇ ਲਈ ਇਹ ਇਨਫੋਰਮੇਸ਼ਨ ਹੈ ਕਿ ਜਿਹੜੇ ਪਾਸਵਰਡ ਭੁੱਲ ਗਏ ਸੀਗੇ, ਉਹਨਾਂ ਨੂੰ O T P ਨਹੀਂ ਮਿਲ ਰਿਹਾ, ਉਹ ਕੰਮ ਚੱਲ ਰਿਹਾ ਡਿਪਾਰਟਮੈਂਟ ਦੀ ਸਾਈਟ ਦੇ ਉੱਪਰ। ਅੱਜ ਜਾਂ ਕੱਲ੍ਹ ਦੇ ਵਿੱਚ ਸੋਲੂਸ਼ਨ ਹੋ ਜਾਏਗਾ। Result ਦੇ ਵਿੱਚ ਕੋਈ ਚੇਂਜਿੰਗ ਆਉਣ ਦੀ ਉਮੀਦ ਨਹੀਂ ਹੈ ਵੀ ਕਿ ਕੋਈ ਸਾਥੀ ਇਹ ਵੀ ਪੁੱਛ ਰਿਹਾ ਕਿ ਸਾਡੇ ਨੜਿੰਨਵੇਂ ਸੀ, ਸ਼ਾਇਦ ਸਾਡੇ ਅ, ਨੱਬੇ ਹੋ ਜਾਣ ਜਾਂ ਸਾਡੇ ਪੇਪਰ ਇੱਕ ਇੱਕ ਮਾਰਕਸ ਸਾਡਾ ਇਨਕਰੀਜ਼ ਹੋ ਜੇ। ਦੇਖੋ, ਐਵੇਂ ਦੀ ਤਾਂ ਕੋਈ ਇਨਫੋਰਮੇਸ਼ਨ ਨਹੀਂ ਹੈ। ਜੇ ਉਹ ਜਿਵੇਂ ਸਾਡੀ ਗੱਲ ਹੋਈ ਹੈ, ਉਹ ਥੋੜ੍ਹਾ ਜਿਹਾ ਸਾਈਟ ਦੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ, ਉਹਦੇ ਕਰਕੇ ਉਹਨੂੰ ਸੋਲਵ ਕੀਤਾ ਜਾ ਰਿਹਾ। ਤਾਂ ਤਿੰਨ ਤੋਂ ਚਾਰ ਘੰਟਿਆਂ ਦੇ ਵਿੱਚ ਸਾਈਟ ਦੁਬਾਰਾ ਫਿਰ ਤੋਂ ਪ੍ਰੋਪਰ ਚੱਲਣ ਦੀ ਉਮੀਦ ਹੈ। ਅਗਰ ਨਹੀਂ ਚੱਲਦੇ ਤਾਂ ਕੱਲ੍ਹ ਤੱਕ ਬਿਲਕੁਲ ਇਹ ਪ੍ਰੋਬਲਮ ਤੁਹਾਡੀ ਸੋਲਵ ਹੋ ਜਾਏਗੀ। ਕਿਸੇ ਨੇ ਪੈਨਿਕ ਹੋਣ ਦੀ ਅ, ਲੋੜ ਨਹੀਂ, ਕੋਈ ਵੀ ਵਾਰ-ਵਾਰ ਫੋਨ ਨਾ ਕਰੋ। ਤਾਂ ਸੋ ਜਿਨ੍ਹਾਂ ਦਾ ਪੇਪਰ ਕਲੀਅਰ ਹੋ ਚੁੱਕਿਆ, ਉਹਨਾਂ ਨੂੰ ਮੁਬਾਰਕਾਂ। ਜਿਨ੍ਹਾਂ ਦਾ ਨਹੀਂ ਹੋਇਆ, ਉਹ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਜਿਹੜਾ ਅੱਗੇ ਆਪਦੇ ਨੈਕਸਟ ਪੇਪਰ ਦੀ ਪ੍ਰੀਪਰੇਸ਼ਨ ਕਰੋ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।